ਇੱਕ ਵਿਲੱਖਣ ਜਿਹਾ ਕੈਂਪ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਬਹੁਤ ਵਡਮੁੱਲੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਜਿਹੜੀਆਂ ਅੱਜ ਸਮੇਂ ਦੀ ਲੋੜ ਵੀ ਨੇ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਇਹ ਕੈਂਪ ਦੀਆਂ ਤਸਵੀਰਾਂ ਜ਼ਰੂਰ ਦਿਖਾਓ, ਜਿੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਵਾਸਤੇ ਸੇਵਾਵਾਂ, ਦਸਤਾਰਾਂ ਦੇ ਨਾਲ ਜੋੜਨ ਦੇ ਵਾਸਤੇ ਸੇਵਾਵਾਂ ਤੇ ਗਰੀਬ ਪਰਿਵਾਰਾਂ ਨੂੰ ਲੋੜਵੰਦ ਵਸਤੂਆਂ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ।
ਗੁਰਦੁਆਰਾ ਨਾਨਕਸਰ ਸਾਹਿਬ ਰਜਿਸਟਰਡ ਦੋਰਾਹਾ। ਫਿਰ ਅਸੀਂ ਸਾਡੇ ਨੌਜਵਾਨਾਂ ਦੀ ਸੁਸਾਇਟੀ ਬਣਾਈ, ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ। ਉਹਦੇ ਮੁੰਡਿਆਂ ਦੇ ਨਾਲ ਇਹ ਸਾਰਾ ਸਮਾਂ ਅਸੀਂ ਜਿਹੜਾ ਹੈ ਇੱਥੇ ਡਿਊਟੀਆਂ ਨਿਭਾਉਂਦੇ ਆ। ਇਹ ਤਕਰੀਬਨ ਮੈਨੂੰ ਵੀਹ ਸਾਲ ਹੋ ਗਏ ਇੱਥੋਂ ਇਹ ਸਾਰੀ ਸੇਵਾਵਾਂ ਨਿਭਾਉਂਦਿਆਂ ਨੂੰ।
ਤੱਕ ਕਿੰਨੇ ਕੁ ਨੌਜਵਾਨ ਨੇ ਜਿਹੜੀਆਂ ਇੱਥੋਂ ਪੱਗਾਂ ਬਣਾ ਚੁੱਕੇ ਨੇ?
ਮੇਰੇ ਅਣਗਿਣਤ ਨੇ, ਪਤਾ ਹੀ ਨਹੀਂ ਹੈਗਾ ਕਿੰਨੇ ਆ ਗਏ।
ਇਸ ਕੈਂਪ ਦੇ ਵਿੱਚ ਜਿੱਥੇ ਨੌਜਵਾਨ ਸੇਵਾਵਾਂ ਨਿਭਾ ਰਹੇ ਨੇ, ਉੱਥੇ ਭੈਣਾਂ ਵੀ ਪਹੁੰਚੀਆਂ ਹੋਈਆਂ ਨੇ, ਉਹ ਵੀ ਕਿਤੇ ਨਾ ਕਿਤੇ ਆਪਣਾ ਸਹਿਯੋਗ ਦੇ ਰਹੀਆਂ ਨੇ। ਜਿਹੜੀ ਸੰਗਤ ਇੱਥੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਪਹੁੰਚ ਰਹੀ ਹੈ, ਉਹ ਇਸ ਕੈਂਪ ਦੇ ਵਿੱਚ ਵੀ ਹਾਜ਼ਰੀ ਲਵਾਵੇ। ਜੇ ਤੁਹਾਡੇ ਛੋਟੇ ਛੋਟੇ ਬੱਚੇ ਨੇ, ਜੇ ਉਹਨਾਂ ਨੂੰ ਥੋੜੀ ਬਹੁਤੀ ਗੁਰਬਾਣੀ ਆਉਂਦੀ ਹੈ, ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਨੇ, ਬੇਸਿਕ ਨੌਲੇਜ ਜੇ ਆਪਾਂ ਕਹਿ ਲਈਏ ਜੇ ਉਹਨਾਂ ਨੂੰ ਹੈ, ਤਾਂ ਤੁਸੀਂ ਇੱਥੇ ਲੈ ਕੇ ਆਓ ਛੋਟੇ ਬੱਚਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਅਤੇ ਧੰਨ ਧੰਨ ਪੂਜਨਿਕ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਵਾਸਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਗੁਰਦੁਆਰਾ ਸ਼੍ਰੀ Fatehgarh Sahib ਜਾ ਰਹੀਆਂ ਨੇ ਅਤੇ ਰਸਤੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਦੇ ਇੰਤਜ਼ਾਮ ਕੀਤੇ ਗਏ ਨੇ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ। ਇੱਕ ਵਿਲੱਖਣ ਜਿਹਾ ਕੈਂਪ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਬਹੁਤ ਵਡਮੁੱਲੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਜਿਹੜੀਆਂ ਅੱਜ ਸਮੇਂ ਦੀ ਲੋੜ ਵੀ ਨੇ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਇਹ ਕੈਂਪ ਦੀਆਂ ਤਸਵੀਰਾਂ ਜ਼ਰੂਰ ਦਿਖਾਓ, ਜਿੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਵਾਸਤੇ ਸੇਵਾਵਾਂ, ਦਸਤਾਰਾਂ ਦੇ ਨਾਲ ਜੋੜਨ ਦੇ ਵਾਸਤੇ ਸੇਵਾਵਾਂ ਤੇ ਗਰੀਬ ਪਰਿਵਾਰਾਂ ਨੂੰ ਕਈ ਲੋੜਵੰਦ ਵਸਤੂਆਂ ਜਿਹੜੀਆਂ ਨੇ ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਗੱਲਬਾਤ ਕਰਾਂਗੇ ਇੱਥੋਂ ਦੇ ਮੈਂਬਰ ਸਾਹਿਬਾਨਾਂ ਦੇ ਨਾਲ ਕਿ ਇਸ ਲੰਗਰ ਨੂੰ ਲਗਾਉਣ ਦਾ ਉਹਨਾਂ ਦਾ ਮੁੱਖ ਉਦੇਸ਼ ਕੀ ਰਿਹਾ। ਆਓ ਅੰਦਰ ਚੱਲਦੇ ਹਾਂ। ਤੁਸੀਂ ਦੇਖੋ ਇੱਥੇ ਕੁਝ ਇਤਿਹਾਸ ਨਾਲ ਸੰਬੰਧਿਤ ਲਿਟਰੇਚਰ ਪਿਆ, ਜਿਨ੍ਹਾਂ ਨੂੰ ਅਸੀਂ ਫ੍ਰੀ ਦੇ ਵਿੱਚ ਵੀ ਲੈ ਸਕਦੇ ਹਾਂ ਤੇ ਕੁਝ ਬਾਏ ਵੀ ਕਰ ਸਕਦੇ ਹਾਂ। ਇਹ ਤੋਂ ਇਲਾਵਾ ਜੇ ਅਸੀਂ ਛੋਟੇ-ਛੋਟੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ, ਉਹਨਾਂ ਵਾਸਤੇ ਇੱਥੇ ਕੁਝ ਛੋਟੇ-ਛੋਟੇ ਸਵਾਲ ਰੱਖੇ ਹੋਏ ਨੇ ਤੇ ਜਿਹੜੇ ਬੱਚੇ ਸਹੀ ਜਵਾਬ ਦਿੰਦੇ ਨੇ ਉਹਨਾਂ ਨੂੰ ਇੱਥੋਂ ਇਨਾਮ ਵੀ ਮਿਲਦਾ ਅਤੇ ਉਹਨਾਂ ਨੂੰ ਜਿਹੜਾ ਸਿੱਖੀ ਦੇ ਨਾਲ ਜੋੜਨ ਦੇ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਹੁਣ ਆਪਾਂ ਕੈਂਪ ਦੇ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਇੱਥੋਂ ਦੇ ਪ੍ਰਬੰਧਕ ਵੀਰਾਂ ਦੇ ਨਾਲ ਮਿਲਾਵਾਂਗੇ, ਉਹ ਕਿਵੇਂ ਦੇ ਇੱਥੋਂ ਦੇ ਪ੍ਰਬੰਧ ਜਿਹੜੇ ਨੇ ਉਹ ਚਲਾ ਰਹੇ ਨੇ। ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਦੇ ਹਾਂ, ਜਿਹੜੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਇੱਥੇ ਫ੍ਰੀ ਦੇ ਵਿੱਚ ਕੱਪੜੇ ਵੀ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ, ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹ ਪੂਰੀ ਜਿਹੜੀ ਟੀਮ ਹੈ ਉਹ ਦੋਰਾਹੇ ਸ਼ਹਿਰ ਤੋਂ, ਜ਼ਿਲ੍ਹਾ ਲੁਧਿਆਣਾ ਤੋਂ ਆਈ ਹੋਈ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹ ਜੋ ਕੈਂਪ ਲਗਾਇਆ ਗਿਆ ਉਹਦਾ ਮੁੱਖ ਉਦੇਸ਼ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਫਤਿਹ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਪਾਂ ਆਏ ਹੋਏ ਆ ਇੱਥੇ ਤੇ ਕੀ ਕੀ ਇੱਥੇ ਉਪਲਬਧ ਆ ਜੀ, ਕਿਵੇਂ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ?
ਅਸੀਂ ਗੁਰਦੁਆਰਾ ਨਾਨਕਸਰ ਦੋਰਾਹਾ ਤੋਂ ਆਏ ਹੋਏ ਹਾਂ। ਅਸੀਂ ਇੱਥੇ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ, ਬੱਚਿਆਂ ਨੂੰ ਗੁਰਬਾਣੀ ਸੁਣਦੇ ਆ ਤਾਂ ਉਹਨਾਂ ਨੂੰ ਇਨਾਮ ਦਿੰਦੇ ਆ, ਔਰ ਬੱਚਿਆਂ ਨੂੰ ਦੋ ਬੱਚੇ ਪਤਿਤ ਹੋ ਕੇ ਜਾਂ ਵਾਲ ਕੱਟਦੇ ਹਨ, ਉਹਨਾਂ ਵਾਸਤੇ ਅਸੀਂ ਮੋਟੀਵੇਸ਼ਨ ਕਰਦੇ ਆ। ਉਹਨਾਂ ਨੂੰ ਅਸੀਂ ਦਸਤਾਰਾਂ ਸਜਾਉਂਦੇ ਆ ਉਹਨਾਂ ਦੇ ਫ੍ਰੀ, ਔਰ ਉਹਨਾਂ ਨੂੰ ਕਹਿੰਦੇ ਅਗਲੀ ਵਾਰ ਬੰਨ੍ਹ ਕੇ ਆਇਓ, ਔਰ ਪ੍ਰਣ ਕਰਦੇ ਆ ਕਿ ਅਸੀਂ ਵੇ- ਵਾਲ ਨਹੀਂ ਕਟਾਵਾਂਗੇ ਹੁਣ, ਔਰ ਦਸਤਾਰ ਹਮੇਸ਼ਾ ਸਜਾ ਕੇ ਰੱਖਾਂਗੇ। ਬਾਕੀ ਅਸੀਂ ਲੋੜਵੰਦ ਕੱਪ- ਬੱਚਿਆਂ ਦੇ ਬ- ਪਰਿਵਾਰ ਨੂੰ ਕੱਪੜੇ ਦਿੰਦੇ ਆ, ਔਰ ਕੱਪੜੇ ਜੋ ਵੀ ਬ- ਇਕੱਠੇ ਕਰਦੇ ਆ ਮੁਹੱਲੇ ਵਿੱਚੋਂ, ਉਹ ਅਸੀਂ ਉਹਨਾਂ ਨੂੰ ਫ੍ਰੀ ਦਿੰਦੇ ਆ ਇੱਥੇ।
ਠੀਕ ਹੈ ਜੀ। ਹੋਰ ਵੀ ਮੈਂਬਰ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੰਗਰ ਦੇਖ ਰਹੇ ਹਾਂ ਅਸੀਂ ਲੱਗਿਆ ਇੱਕ ਵਿਲੱਖਣ ਜਿਹਾ ਲੰਗਰ ਆ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਕਿਹੜੀ ਸੰਗਤ ਦੇ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਕਿਹੜੀਆਂ ਸੁਸਾਇਟੀਆਂ ਜਿਹੜੀਆਂ ਨੇ ਸਹਿਯੋਗ ਕਰ ਰਹੀਆਂ ਨੇ?
ਇਹ ਵੀਰ ਜੀ, ਅਸੀਂ ਪਹਿਲਾਂ ਗੁਰਦੁਆਰਾ ਨਾਨਕਸਰ ਸਾਹਿਬ ਰਜਿਸਟਰਡ ਦੋਰਾਹਾ, ਫਿਰ ਅਸੀਂ ਸਾਡੇ ਨੌਜਵਾਨਾਂ ਦੀ ਸੁਸਾਇਟੀ ਬਣਾਈ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ। ਉਹਦੇ ਮੁੰਡਿਆਂ ਦੇ ਨਾਲ ਇਹ ਸਾਰਾ ਸਮਾਂ ਅਸੀਂ ਜਿਹੜਾ ਹੈ ਇੱਥੇ ਸ- ਸ- ਡਿਊਟੀਆਂ ਨਿਭਾਉਂਦੇ ਆ। ਇਹ ਤਕਰੀਬਨ ਮੈਨੂੰ ਵੀਹ ਸਾਲ ਹੋ ਗਏ ਇੱਥੋਂ ਇਹ ਸਾਰੀ ਸੇਵਾਵਾਂ ਨਿਭਾਉਂਦੇ ਆ। ਉਸ ਤੋਂ ਬਾਅਦ ਫਿਰ ਅਸੀਂ ਇਹ ਸਾਰੇ ਪ੍ਰੋਜੈਕਟ ਵਧਾਏ, ਜਿਹਦੇ ਵਿੱਚ ਗੁਰਬਾਣੀ ਸੁਣਾਓ, ਇਨਾਮ ਪਾਓ, ਦਸਤਾਰਾਂ ਦਾ। ਫਿਰ ਅਸੀਂ ਲੋੜਵੰਦਾਂ ਲਈ ਕੱਪੜੇ ਇਕੱਠੇ ਕੀਤੇ ਜੀ ਸਾਰੇ। ਇਹ ਸਾਰਾ ਅਸੀਂ ਹੁਣ ਸੇਵਾ ਸ਼ਹਿਰ ਦੇ ਸਹਿਯੋਗ ਦੇ ਨਾਲ ਅਤੇ ਹੋਰ ਇਲਾਕੇ ਦੀਆਂ ਸੰਗਤਾਂ ਦੇ ਨਾਲ ਕਰਦੇ ਹਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਇਹ ਲੰਗਰ ਲਗਾਉਂਦਿਆਂ ਨੂੰ ਤੇ ਸੰਗਤ ਦਾ ਸਹਿਯੋਗ ਕਿਵੇਂ ਦਾ ਰਹਿੰਦਾ?
ਦੋ ਹਜ਼ਾਰ ਸਤਾਰਾਂ ਤੋਂ ਅਸੀਂ ਇੱਥੇ ਇੱਥੇ ਲਾ ਰਹੇ ਹਾਂ। ਬਾਕੀ ਅੱਗੇ ਪਿੱਛੇ ਪਹਿਲਾਂ ਮੋੜਾਂ ਤੇ ਲਾਉਂਦੇ ਹੁੰਦੇ ਸੀ। ਇਹ ਤਕਰੀਬਨ ਮੈਨੂੰ ਦੋ ਹਜ਼ਾਰ ਚਾਰ ਤੋਂ ਮੈਂ ਲਾ ਰਿਹਾ ਜੀ।
ਕਿੰਨੇ ਦਿਨ ਵਾਸਤੇ ਲੱਗਦਾ?
ਇਹ ਤਿੰਨ ਦਿਨ ਵਾਸਤੇ ਜੀ।
ਤਿੰਨ ਦਿਨ।
ਅੱਛਾ, ਪੱਗਾਂ ਦਾ ਵੀ ਮੈਨੂੰ ਜ਼ਰੂਰ ਦੱਸਿਓ ਵੀ ਜਿਹੜੇ ਵੀਰ ਇੱਥੇ ਪਹੁੰਚਦੇ ਨੇ, ਤੁਸੀਂ ਉਹਨਾਂ ਨੂੰ ਫ੍ਰੀ ਦੇ ਵਿੱਚ ਵੀ ਪੱਗਾਂ ਮੁਹੱਈਆ ਕਰਵਾਉਂਦੇ ਹੋ?
ਅਸੀਂ ਸਾਰਿਆਂ ਨੂੰ ਫ੍ਰੀ ਦਿੰਨੇ ਆ ਜੀ, ਇਹ ਸਾਡਾ ਪੱਕਾ ਹੀ ਆ। ਅਸੀਂ ਜਿਹੜਾ ਅੰਦਰ ਆ ਗਿਆ ਸਾਡੇ, ਅਸੀਂ ਕਹਿੰਦੇ ਆ ਵੀ ਇੱਥੋਂ ਜਿਹੜਾ ਅੰਦਰ ਜਾਣਾ ਜਿਹਨੇ, ਉਹ ਦਸਤਾਰ ਸਜਾ ਕੇ ਜਾਵੇ। ਬਾਕੀ ਉਹਦੇ ਮਨ ਦੀ ਭਾਵਨਾ ਅੱਗੇ ਉਹਨੇ ਉਹਨੂੰ ਕਿਵੇਂ ਉਹਨੂੰ ਅਮਲ ਚ ਲਿਆਉਣਾ ਨਹੀਂ ਲਿਆਉਣਾ, ਇੱਥੋਂ ਅਸੀਂ ਉਹਨੂੰ ਇੱਕ ਪ੍ਰੇਰਨਾ ਦੇ ਕੇ ਤੋਰ ਦਿੰਦੇ ਹੁੰਦੇ ਹਾਂ ਅਸੀਂ।
ਠੀਕ ਹੈ ਜੀ, ਧੰਨਵਾਦ। ਸੋ ਇੱਕ ਵਾਰ ਆਪਾਂ ਉਹ ਦਿਖਾਉਂਦੇ ਵੀ ਆ ਵੀ ਕਿਵੇਂ ਨੌਜਵਾਨ ਜਿਹੜੇ ਨੇ ਉਹ ਪੱਗਾਂ ਬੰਨ ਰਹੇ ਨੇ, ਬਣਵਾ ਰਹੇ ਨੇ। ਤੁਸੀਂ ਦੇਖੋ ਬਹੁਤ ਸੋਹਣੀਆਂ ਸੋਹਣੀਆਂ ਪੱਗਾਂ ਜਿਹੜੀਆਂ ਨੇ ਵੀਰ ਸਜਾ ਰਹੇ ਨੇ। ਆਹ ਦੇਖੋ ਤੁਸੀਂ ਕਿੰਨੇ ਵੀਰ ਨੇ ਜਿਹੜੇ ਇਸ ਸੁਸਾਇਟੀ ਦੇ ਨਾਲ ਜੁੜੇ ਹੋਏ ਨੇ, ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ ਦੁਰਾਹਾ ਲੁਧਿਆਣਾ। ਇਹ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਇੱਥੇ ਸੇਵਾ ਨਿਭਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਪੱਗਾਂ ਬੰਨੀਆਂ ਜਾ ਰਹੀਆਂ ਨੇ, ਦਮਾਲੇ ਵੀ ਬੰਨੇ ਜਾ ਰਹੇ ਨੇ, ਕਿਸੇ ਨੇ ਪਰਨਾ ਬਣਾਉਣਾ, ਕਿਉਂਕਿ ਭਾਵੇਂ ਕੋਈ ਸਿਰ ਤੋਂ ਮੋਨਾ ਵੀ ਹੈ, ਉਹਦਾ ਵੀ ਹੁੰਦਾ ਕਿ ਅਸੀਂ ਜੇ ਸ਼ਹੀਦਾਂ ਦੀ ਧਰਤੀ ਤੇ ਜਾ ਰਹੇ ਹਾਂ ਤਾਂ ਘੱਟੋ ਘੱਟ ਸਾਡਾ ਸਿਰ ਢੱਕਿਆ ਹੋਵੇ, ਰੁਮਾਲ ਦੀ ਜਗ੍ਹਾ ਦਮਾਲਾ ਬੰਨਿਆ ਹੋਵੇ। ਜਿਨ੍ਹਾਂ ਨੂੰ ਪੱਗਾਂ ਆਉਂਦੀਆਂ ਨੇ ਉਹ ਪੱਗਾਂ ਜਿਹੜੀਆਂ ਨੇ ਉਹ ਬੰਨ ਕੇ ਪਹੁੰਚਣ। ਵੀਰ ਦੇ ਨਾਲ ਵੀ ਗੱਲਬਾਤ ਕਰਾਂਗੇ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਸੇਵਾ ਨਿਭਾਉਂਦੇ ਨੂੰ ਤੇ ਹੁਣ ਤੱਕ ਕਿੰਨੇ ਕੁ ਨੌਜਵਾਨ ਨੇ ਜਿਹੜੀਆਂ ਇੱਥੋਂ ਪੱਗਾਂ ਬਣਾ ਚੁੱਕੇ ਨੇ?
ਵੀਰੇ ਅਣਗਿਣਤ ਨੇ, ਪਤਾ ਹੀ ਨਹੀਂ ਹੈਗਾ ਕਿੰਨੇ ਆ ਗਏ। ਦੋ ਦਿਨ ਹੋ ਗਏ ਸਾਨੂੰ ਇੱਥੇ ਆਏ ਨੂੰ, ਬਹੁਤ ਜਾਣੇ ਆ ਗਏ, ਬਹੁਤ ਪੱਗਾਂ ਬੰਨ੍ਹਦੇ ਨੇ।
ਹੂੰ ਹੂੰ
ਅਗਲੇ ਨੂੰ ਸ਼ੌਂਕ ਹੈ ਬਹੁਤ ਲੋਕਾਂ ਨੂੰ ਵੀ ਭਾਈ ਪੱਗ ਬਣਾਉਣੀ ਆ ਅਸੀਂ, ਤਾਂ ਹੀ ਸਾਡੇ ਕੋਲ ਖੜਦੇ ਨੇ ਆ ਕੇ। ਮੈਨੂੰ ਤਾਂ ਕਈ ਬੰਦੇ ਕਹਿੰਦੇ ਨੇ ਵੀਰੇ ਅਸੀਂ ਬਣਾਉਣਾ, ਅਸੀਂ ਬੰਨਣਾ। ਮੈਂ ਵੀ ਬਾਲ ਬੂਲ ਰੱਖੋ ਤੁਸੀਂ, ਭਾਈ ਬਾਲ ਰੱਖੋਗੇ।
ਅੱਛਾ, ਕਈ ਵੀਰ ਇਦਾਂ ਦੇ ਨਿਕਲੇ ਜਿਹੜੇ ਪ੍ਰਣ ਕਰਦੇ ਨੇ ਵੀ ਯਾਰ ਅੱਜ ਅਸੀਂ ਪੱਗ ਬੰਨ ਲਈ, ਹੁਣ ਅਸੀਂ ਇਹ ਨਿੱਤ 'ਚ ਲੈ ਕੇ ਆਵਾਂਗੇ, ਰੋਜ਼ ਬੰਨਿਆ ਕਰਾਂਗੇ।
ਹਾਂਜੀ ਹਾਂ ਵੀਰੇ, ਕਹਿੰਦੇ ਨੇ, ਬਹੁਤ ਕਹਿੰਦੇ ਨੇ। ਮੈਂ ਵੀ ਹੁਣ ਬੰਦੇ ਨੂੰ ਇੱਕ ਸੀਗਾ ਅੰਕਲ, ਮੈਨੂੰ ਕਹਿੰਦੇ ਵੀ ਇਹਨਾਂ ਨੂੰ ਕਿਹਾ ਕਰੋ, ਸਿਖਾਇਆ ਕਰੋ ਵੀ ਭਾਈ ਬਾਲ ਰੱਖਣ।
ਹੂੰ
ਮੈਂ ਉਹੀ ਇਹਨਾਂ ਨੂੰ ਫਿਰ ਸਿਖਾ ਦਿੰਦਾ, ਮੈਂ ਵੀ ਪੱਗ ਪੁੱਗ ਰੱਖ ਬੰਨਣੀ ਆਪਣੀ, ਬਾਲ ਰੱਖੋ ਆਪਣੇ ਵੀ, ਤਾਂ ਹੀ ਫਾਇਦਾ ਵਾ ਆਪਣੇ ਚੀਜ਼ ਦੀ ਚੱਲਦੇ ਨੇ।
ਹੂੰ
ਤੇ ਇਹ ਚੱਕਰ ਤਾਂ ਹੀ ਆ ਨਾ ਹੁਣ, ਤਾਂ ਹੀ ਬਣਦਾ ਆਪਾਂ, ਇਹ ਚੀਜ਼ਾਂ ਦਾ ਤਾਂ ਫਰਕ ਪੈਂਦਾ।
ਹੂੰ ਬਿਲਕੁਲ। ਹੂੰ ਹੂੰ ਠੀਕ ਹੈ ਵੀਰੇ, ਧੰਨਵਾਦ। ਸੋ ਅਸੀਂ ਤੁਹਾਨੂੰ ਇਹ ਲੰਗਰ ਦਿਖਾਉਣ ਦਾ ਮੇਨ ਮਕਸਦ ਸਾਡਾ ਇਹੀ ਹੈ ਕਿ ਜੇ ਤੁਸੀਂ ਛੋਟੇ ਬੱਚਿਆਂ ਨੂੰ ਲੈ ਕੇ ਆ ਰਹੇ ਹੋ ਜਾਂ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਨੌਜਵਾਨ ਜਿਹੜਾ ਹੈ ਉਹ ਪਤਿਤ ਹੋ ਗਿਆ ਹੈ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਚਾਹੀਦੀ ਹੈ, ਤਾਂ ਵੀ ਤੁਸੀਂ ਇਸ ਕੈਂਪ ਦੇ ਵਿੱਚ ਪਹੁੰਚ ਸਕਦੇ ਹੋ। ਸੋ ਇੱਕ ਵਾਰ ਮੈਂ ਫੇਰ ਦਿਖਾਣੀ ਚਾਹੂੰਗਾ, ਦੇਖੋ ਇੱਥੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਜਿਹੜੀਆਂ ਨੇ ਕਿਤਾਬਾਂ ਮਿਲ ਜਾਣਗੀਆਂ, ਜਿਹੜੀਆਂ ਫ੍ਰੀ ਦੇ ਵਿੱਚ ਵੀ ਨੇ ਤੇ ਕੁਝ ਤਸਵੀ ਜਿਹੜੀਆਂ ਕਿਤਾਬਾਂ ਨੇ ਉਹਨਾਂ ਨੂੰ ਤੁਸੀਂ ਬਾਏ ਵੀ ਕਰ ਸਕਦੇ ਹੋ। ਸੰਗਤ ਦੇਖੋ ਬਹੁਤ ਗਿਣਤੀ ਦੇ ਵਿੱਚ ਇੱਥੇ ਖੜਦੀ ਆ ਕੇ ਇਤਿਹਾਸ ਤੋਂ ਜਾਣੂ ਹੋਣ ਦੀ ਕੋਸ਼ਿਸ਼ ਜਿਹੜੀ ਆ ਇਹਨਾਂ ਦੇ ਕੈਂਪ ਵੱਲੋਂ ਕੀਤੀ ਜਾਂਦੀ ਆ। ਇਸ ਕੈਂਪ ਦੇ ਵਿੱਚ ਜਿੱਥੇ ਨੌਜਵਾਨ ਸੇਵਾਵਾਂ ਨਿਭਾ ਰਹੇ ਨੇ, ਉੱਥੇ ਭੈਣਾਂ ਵੀ ਪਹੁੰਚੀਆਂ ਹੋਈਆਂ ਨੇ, ਉਹ ਵੀ ਕਿਤੇ ਨਾ ਕਿਤੇ ਆਪਣਾ ਸਹਿਯੋਗ ਦੇ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਤੁਹਾਡੇ ਕਿਵੇਂ ਦਿਮਾਗ 'ਚ ਆਇਆ ਵੀ ਆਪਾਂ ਸਾਰੇ ਰਲ ਕੇ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਇਹ ਕੈਂਪ ਲਗਾਈਏ?
ਅ ਦੇਖੋ, ਇੱਥੇ ਸਾਹਿਬਜ਼ਾਦਾ ਅ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦੇ ਨਾਲ ਸੰਬੰਧਿਤ ਇੱਥੇ ਆਪਾਂ ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹਾਂ ਵੀ ਹਰ ਤਰ੍ਹਾਂ ਦੇ ਲੰਗਰ ਲੱਗਦੇ ਨੇ।
ਹੂੰ
ਜਿਹੜੇ ਲੰਗਰ ਨੇ ਉਹ ਜਿੱਥੇ ਸਾਡੀ ਫਿਜ਼ੀਕਲੀ ਜਿਹੜੀ ਸਾਡੀ ਲੋੜ ਨੂੰ ਪੂਰਾ ਕਰਦੇ ਨੇ, ਉੱਥੇ ਇਹ ਵੀ ਜ਼ਰੂਰੀ ਹੈ ਕਿ ਸਾਡੀ ਜੋ ਮਾਨਸਿਕ ਅਵਸਥਾ ਉਹਨੂੰ ਵੀ ਫੁੱਲਫਿਲ ਕੀਤਾ ਜਾਵੇ।
ਹੂੰ
ਉਹਦੇ ਲਈ ਡਿਫਰੈਂਟ ਤਰੀਕੇ ਨੇ। ਸਭ ਤੋਂ ਪਹਿਲਾਂ ਗੁਰਬਾਣੀ ਆ, ਜਿਹਦੇ ਲਈ ਸਾਡਾ ਗੁਰਬਾਣੀ ਸੁਣਾਓ ਇਨਾਮ ਪਾਓ। ਅਸੀਂ ਕਹਿੰਦੇ ਨੇ ਵੀ ਕੁਝ ਕਬੀਰ ਸਾਹਿਬ ਨੂੰ ਵੀ ਇੱਕ ਗੁੜ ਦੀ ਡੋਲੀ ਦਾ ਲਾਲਚ ਦਿੱਤਾ ਗਿਆ ਸੀਗਾ, ਤੇ ਲਾਲਚ ਦੇ ਨਾਲ ਜੇ ਬੱਚੇ ਨੂੰ ਮੂਲ ਮੰਤਰ ਤੋਂ ਉਹਨੂੰ ਲਾਲਚ ਹੀ ਹੋ ਗਿਆ ਕਿ ਹਾਂ ਚੱਲ ਮੈਂ ਅੱਗੇ ਹੋਰ ਵੀ ਗੁਰਬਾਣੀ ਪੜ੍ਹਨੀ ਆ, ਉਸ ਨਾਲ ਹੀ ਬੱਚਾ ਅੱਗੇ ਅੱਗੇ ਗੁਰਬਾਣੀ ਦੇ ਨਾਲ ਜੁੜਦਾ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਸਾਡੇ ਕੋਲ ਬਹੁਤ ਬੱਚੇ ਆਉਂਦੇ ਨੇ ਜਿਨ੍ਹਾਂ ਨੂੰ ਇੱਕ ਓੰਕਾਰ ਹੀ ਬੋਲਣਾ ਆਉਂਦਾ, ਪਰ ਅਸੀਂ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ।
ਹੂੰ
ਫਿਰ ਉਸ ਤੋਂ ਬਾਅਦ ਹਰ ਇੱਕ ਲੋੜਵੰਦ ਦੀ ਜ਼ਰੂਰਤ ਹੈ। ਕਹਿੰਦੇ ਨੇ ਰੋਟੀ, ਕੱਪੜਾ, ਮਕਾਨ, ਤਿੰਨ ਲੋੜਾਂ ਹੁੰਦੀਆਂ ਨੇ।
ਹੂੰ
ਤਾਂ ਕੱਪੜਿਆਂ ਅਸੀਂ ਕੱਪੜੇ ਇਕੱਠੇ ਕਰਦੇ ਹਾਂ ਸ਼ਹਿਰ ਦੇ ਵਿੱਚੋਂ। ਇਸ ਦੇ ਨਾਲ ਸਾਡੇ ਨਾਲ ਸਿੱਖ ਮਿਸ਼ਨਰੀ ਕਾਲਜ ਦੀ ਸੰਸਥਾ ਜੁੜੀ ਹੈ, ਉਹਨਾਂ ਨਾਲ ਅਸੀਂ ਜਿਹੜੀ ਗੁਰਬਾਣੀ ਦੇ ਜਿਹੜਾ ਲਿਟਰੇਚਰ ਆ ਉਹ ਸਾਨੂੰ ਦਿੰਦੇ ਨੇ। ਤੇ ਜੋ ਸਾਡੇ ਵੀਰ ਨੇ, ਮੇਰੇ ਭਰਾ ਨੇ, ਉਹ ਸਾਰੇ ਸੇਵਾ ਕਰਦੇ ਨੇ ਇੱਥੇ ਦਸਤਾਰਾਂ ਦੀ। ਅਸੀਂ ਦਸਤਾਰਾਂ ਜਿਨ੍ਹਾਂ ਦੀਆਂ ਬਿਰਧ ਹੋ ਜਾਂਦੀਆਂ ਨੇ ਉਹ ਦਸਤਾਰਾਂ ਵੀ ਇਕੱਠੀਆਂ ਕਰਦੇ ਹਾਂ।
ਹੂੰ ਹੂੰ
ਪਲੱਸ ਹਰ ਰੋਜ਼ ਸਾਡੇ ਪੱਚੀ ਤੋਂ ਤੀਹ ਥਾਨ ਆਉਂਦੇ ਨੇ ਤੇ ਸਾਡੇ ਉਹ ਦੁਪਹਿਰ ਦੇ ਦੋ ਜਾਂ ਤਿੰਨ ਵਜੇ ਤੱਕ ਲੱਗ ਜਾਂਦੇ ਆ।
ਹੂੰ ਤੀਹ ਤੋਂ ਪੱਚੀ ਥਾਨ ਪੱਗਾਂ ਦੇ ਦੁਪਹਿਰ ਤੱਕ ਲੱਗ ਜਾਂਦੇ ਆ।
ਹਾਂਜੀ, ਲੱਗ ਜਾਂਦੇ ਨੇ ਜੀ, ਲੱਗ ਜਾਂਦੇ ਆ, ਕਿਉਂਕਿ ਸਰਹੰਦ ਰੋਡ ਮੇਨ ਪੈਂਦੀ ਆ ਤੇ ਸਾਰੇ ਲੋਕ ਨੇ ਜਿਹੜੇ ਇੱਥੇ ਆ ਕੇ ਉਹਨਾਂ ਨੂੰ ਪੱਕਾ ਪਤਾ ਹੈ ਕਿ ਇੱਥੇ ਪੱਗ ਬੰਨ੍ਹ ਕੇ ਹੀ ਭੇਜਣਗੇ।
ਹੂੰ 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 ਅੱਛਾ, ਟਾਈਮਿੰਗ ਕੀ ਆ ਇੱਥੇ ਤੁਹਾਡੇ ਕੈਂਪ ਦੀ? ਸਵੇਰੇ ਕਿੰਨੇ ਵਜੇ ਸ਼ੁਰੂ ਕਰ ਲੈਂਦੇ ਹੋ, ਕਿੰਨੇ ਵਜੇ ਤੱਕ ਚੱਲਦਾ?
ਸਾਡਾ ਸਵੇਰੇ ਨੌ ਵਜੇ ਸ਼ੁਰੂ ਹੋ ਜਾਂਦਾ ਤੇ ਸ਼ਾਮ ਦੇ ਸਾਢੇ ਪੰਜ ਵਜੇ ਤੱਕ ਚੱਲਦਾ। ਅਸੀਂ
ਕਿੰਨੇ ਦਿਨ ਸ਼ਹੀਦੀ ਦਿਹਾੜਿਆਂ 'ਚ ਸਾਰੇ ਦਿਨ ਚੱਲਦਾ?
ਹਾਂਜੀ, ਅਸੀਂ ਜਿਵੇਂ ਪੱਚੀ, ਛੱਬੀ, ਸਤਾਈ ਆ, ਪੱਚੀ ਤਰੀਕ ਤੋਂ ਸ਼ੁਰੂ ਹੋ ਜਾਂਦਾ ਸਵੇਰੇ, ਸਤਾਈ ਤਰੀਕ ਨੂੰ ਜਦੋਂ ਤੱਕ ਨਗਰ ਕੀਰਤਨ ਦੀ ਸਮਾਪਤੀ ਹੋਣੀ ਆ ਉਦੋਂ ਤੱਕ ਇਹ ਸਾਡਾ ਕੈਂਪ ਹੈ ਜਿਹੜਾ ਉਹ ਚੱਲੇਗਾ।
ਹੂੰ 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 ਠੀਕ ਹੈ ਜੀ, ਧੰਨਵਾਦ।
ਹਾਂਜੀ।
ਸੋ ਤੁਹਾਨੂੰ ਇਹ ਉਪਰਾਲਾ ਕਿਵੇਂ ਲੱਗਿਆ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀ ਸੰਗਤ ਇੱਥੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਪਹੁੰਚ ਰਹੀ ਹੈ ਉਹ ਇਸ ਕੈਂਪ ਦੇ ਵਿੱਚ ਵੀ ਹਾਜ਼ਰੀ ਲਵਾਵੇ। ਜੇ ਤੁਹਾਡੇ ਛੋਟੇ ਛੋਟੇ ਬੱਚੇ ਨੇ, ਜੇ ਉਹਨਾਂ ਨੂੰ ਥੋੜੀ ਬਹੁਤੀ ਗੁਰਬਾਣੀ ਆਉਂਦੀ ਹੈ, ਚਾਰ ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਨੇ, ਬੇਸਿਕ ਨੌਲੇਜ ਜੇ ਆਪਾਂ ਕਹਿ ਲਈਏ ਜੇ ਉਹਨਾਂ ਨੂੰ ਹੈ, ਤਾਂ ਤੁਸੀਂ ਇੱਥੇ ਲੈ ਕੇ ਆਓ ਛੋਟੇ ਬੱਚਿਆਂ ਨੂੰ, ਉਹ ਤੁਹਾਨੂੰ ਜ਼ਰੂਰ ਇੱਥੇ ਕਿਤੇ ਨਾ ਕਿਤੇ ਐਪਰੀਸ਼ੀਏਟ ਜਿਹੜਾ ਉਹ ਬੱਚਿਆਂ ਨੂੰ ਕੀਤਾ ਜਾਊਗਾ। ਜੇ ਤੁਹਾਡੇ ਬੱਚੇ ਦਸਤਾਰ ਸਿੱਖਣੀ ਚਾਹੁੰਦੇ ਨੇ, ਬਣਾਉਣੀ ਚਾਹੁੰਦੇ ਨੇ ਜਾਂ ਪਤਿਤ ਹੋ ਗਏ ਨੇ, ਉਹ ਵੀ ਇਸ ਕੈਂਪ ਦੇ ਵਿੱਚ ਪਹੁੰਚੋ, ਉਹਨਾਂ ਨੂੰ ਸੋਹਣੀ ਦਸਤਾਰ ਫ੍ਰੀ ਦੇ ਵਿੱਚ ਦਿੱਤੀ ਜਾਊਗੀ, ਸਜਾਣੀ ਸਿਖਾਈ ਜਾਊਗੀ ਤੇ ਉਹਨਾਂ ਨੂੰ ਸਜਾਈ ਵੀ ਜਾਊਗੀ। ਕੈਮਰਾਮੈਨ ਹਰਪ੍ਰੀਤ ਦੇ ਨਾਲ ਮੈਂ ਪਰਮਿੰਦਰ ਸਿੰਘ, ਸ਼੍ਰੀ Fatehgarh Sahib ਤੋਂ ਖਾਸ ਰਿਪੋਰਟ।